ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਸ਼ਹਿਰ ਵਾਸੀਆਂ ਲਈ ਵਿਸ਼ੇਸ਼ ਤੌਰ ਤੇ ਅੱਜ ਚੰਗੀ ਖਬਰ ਆ। ਹਾਲਾਂਕਿ ਜਿਹੜੇ ਬਾਹਰੋਂ ਲੋਕ ਡੱਬਵਾਲੀ ਜਾਂਦੇ ਆ, ਮਾਨਸਰ ਜਾਂਦੇ ਆ ਜਾਂ ਤਲਵੰਡੀ ਸਾਬੋ ਜਾਂਦੇ ਆ ਜਾਂ ਇੱਧਰੋਂ ਆਉਣ ਵਾਲੇ ਬਰਨਾਲਾ ਜਾਂ ਅੱਗੇ ਚੰਡੀਗੜ੍ਹ ਸਾਈਡ ਜਾਂ ਹੋਰ ਰਸਤਿਆਂ ਨੂੰ ਜਾਂਦੇ ਆ, ਉਹਨਾਂ ਵਾਸਤੇ ਵੀ ਬਹੁਤ ਖੁਸ਼ੀ ਦੀ ਖਬਰ ਆ। ਤੁਹਾਨੂੰ ਤਸਵੀਰਾਂ ਦਿਖਾ ਸਕਦੇ ਜਿਹੜਾ ਬਠਿੰਡੇ ਦਾ ਰਿੰਗ ਰੋਡ ਆ, ਕੈਂਟ ਰੋਡ ਛਾਉਣੀ ਦੇ ਨਾਲ ਨਾਲ ਇਹ ਪਿਛਲੇ ਲੰਬੇ ਸਮੇਂ ਤੋਂ ਲਟਕਿਆ ਸੀ, ਤਕਰੀਬਨ ਦਹਾਕੇ ਤੋਂ ਵੀ ਵੱਧ ਸਮਾਂ ਹੋ ਗਿਆ, ਜਿਸ ਵਿੱਚ ਜਿਹੜੀ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਸੀਗੀ। ਸ਼ਹਿਰ ਵਾਸੀਆਂ ਨੂੰ, ਆਉਣ ਜਾਣ ਵਾਲਿਆਂ ਨੂੰ ਜਿਹੜੀ ਵੱਡੀ ਰਾਹਤ ਮਿਲ ਗਈ ਆ, ਕਿਉਂਕਿ ਸ਼ਹਿਰ ਵਿੱਚ ਲਗਾਤਾਰ ਟ੍ਰੈਫਿਕ ਬਹੁਤ ਜ਼ਿਆਦਾ ਹੋ ਗਿਆ ਸੀ। ਤੇ ਜੇ ITI ਚੌਂਕ ਪੁਲ ਤੋਂ ਉਤਰਨ ਦੀ ਗੱਲ ਕਰੀਏ, ਪੁਲਿਸ ਲਾਈਨ ਸੀ ਤੇ ਵੱਖ-ਵੱਖ ਮੰਦਰ ਸੀ ਤੇ ਹੋਰ ਜਗ੍ਹਾ ਤੰਗ ਜਗ੍ਹਾ ਹੋਣ ਕਾਰਨ ਜਿਹੜੀ ਬਹੁਤ ਵੱਡੀ ਟ੍ਰੈਫਿਕ ਦੀ ਸਮੱਸਿਆ ਸੀ, ਜਿਸ ਕਾਰਨ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਲਟਕਿਆ ਹੋਇਆ ਸੀ। ਤੇ ਹੁਣ ਜਿਹੜੀ ਖੁਸ਼ੀ ਦੀ ਖਬਰ ਆ, ਸਾਡੇ ਨਾਲ ਸਾਬਕਾ ਕੌਂਸਲਰ ਹਰਜਿੰਦਰ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਕੀ ਕਹਿਣਾ ਚਾਹੁੰਦੇ ਆ, ਜਿਹੜੀ ਇਹ ਰਿੰਗ ਰੋਡ ਬੜੇ ਲੰਬੇ ਸਮੇਂ ਤੋਂ ਲਟਕੀ ਪਈ ਸੀ, ਚਾਲੂ ਹੋ ਗਈ ਅੱਜ?
ਇਹ ਰਿੰਗ ਰੋਡ ਨਾ ਬਰਨਾਲਾ ਰੋਡ ਤੋਂ ਜਿਹੜੀ ਆਉਂਦੀ ਆ ਉਹ ਰਿੰਗ ਰੋਡ ਆ। ਇੱਥੇ ਨਾ ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਸੀ, ਇਹਨੂੰ 15-20 ਸਾਲਾਂ ਤੋਂ ਇਹ ਮਸਲਾ ਲਟਕਿਆ ਪਿਆ ਸੀ। ਸਭ ਤੋਂ ਵੱਡੀ ਪ੍ਰੋਬਲਮ ਸੀਗੀ ਫੇਜ਼ 3 ਦੇ ਕੋਲ ਇੱਕ ਸਟੇ ਸੀ ਕਿਸੇ ਕਿਸਾਨ ਦੀ, ਅਤੇ ਉਹ ਨੂੰ ਠੀਕ ਕੀਤਾ, ਉਹਦਾ ਮਸਲਾ ਸਾਡੇ DC ਸਾਹਿਬ ਨੇ ਸੁਲਝਾਇਆ ਪਰਸਨਲ ਤੌਰ 'ਤੇ ਵਿੱਚ। ਅਤੇ ਦੂਸਰੇ ਨੰਬਰ 'ਤੇ ਇਹਦਾ ਆ ਜਾਂਦਾ ਸੀਗਾ ਵੀ ਇੱਥੇ ਧੋਬੀਆਣੇ ਦੇ ਕੁਝ ਘਰ ਸੀ ਵਿੱਚ, ਘੱਟੋ 15-20 ਘਰ ਸੀਗੇ ਵਿੱਚ, ਜਿਨ੍ਹਾਂ ਨੂੰ ਕਿ ਜਦੋਂ ਵੀ ਉਹ ਤੋੜਨ ਦੀ ਗੱਲ ਕਰਦੇ ਸੀਗੇ ਸਾਨੂੰ ਧਰਨਾ ਲਾਉਣਾ ਪੈਂਦਾ ਸੀ। ਅਸੀਂ ਕਿਹਾ ਵੀ ਤੋੜ ਦਿਓ, ਰਿੰਗ ਰੋਡ ਲੰਘਾ ਲਓ, ਪਰ ਇਹਨਾਂ ਨੂੰ ਜਗ੍ਹਾ ਦਿਓ ਬੈਠਣ ਨੂੰ। ਫਿਰ ਉਹਨਾਂ ਦਾ ਮਸਲਾ ਹੱਲ ਕੀਤਾ, ਉਹਨਾਂ ਨੂੰ ਉੱਥੋਂ ਉਹ ਕਰਕੇ ਜਗ੍ਹਾ ਹੋਰ ਥਾਂ ਅਲਾਟ ਕੀਤੀ। ਫਿਰ ਸਭ ਤੋਂ ਵੱਡੀ ਪ੍ਰੋਬਲਮ ਸੀਗੀ ਇਹ ਰੇਲਵੇ ਕ੍ਰੋਸਿੰਗ ਦੀ, ਇੱਥੋਂ ਦੇ ਓਵਰਬ੍ਰਿਜ ਦੀ, ਕਿਉਂਕਿ ਇੱਥੇ ਮਿਸ਼ਨ ਡਿਪੂ ਨਾਲ ਹੈਗਾ ਗਾ ਕੈਂਟ ਦੀ ਸਿਕਿਉਰਿਟੀ ਇਹਨਾਂ ਦੀ ਆਪ ਦੀ, ਅਤੇ ਇਸ ਕਰਕੇ ਇੱਥੋਂ ਦੀ ਵੀ ਨਹੀਂ ਉੱਪਰ ਦੀ ਜਾ ਸਕਦਾ ਸੀ ਪੁਲ। ਬਹੁਤ ਬੜੀਆਂ ਬੜੀਆਂ ਪ੍ਰੋਬਲਮਾਂ ਆਪਾਂ ਕਹਿ ਸਕਦੇ ਸੀ। ਸੋ ਇੱਕ ਖੁਸ਼ੀ ਭਰੀ ਖਬਰ ਹੀ ਆ ਬਈ ਜਿਹੜਾ ਇਹ ਕੰਮ ਹੋਇਆ ਬਹੁਤ ਵਧੀਆ ਹੋਇਆ ਗਾ, ਔਰ ਖਾਸ ਤੌਰ 'ਤੇ ਪੰਜਾਬ ਸਰਕਾਰ ਤੋਂ ਇਲਾਵਾ ਨਿੱਜੀ ਤੌਰ 'ਤੇ ਸਾਡੇ DC ਸਾਹਿਬ ਦਾ, ਬਠਿੰਡਾ ਦੇ DC ਸਾਹਿਬ ਨੇ ਰੇ ਸਾਹਿਬ, ਉਹਨਾਂ ਦਾ ਧੰਨਵਾਦ, ਕਿਉਂਕਿ ਉਹਨਾਂ ਨੇ ਦਿਨ ਰਾਤ ਇੱਕ ਮਿਹਨਤ ਕੀਤੀ ਔਰ ਬਹੁਤ ਜਲਦੀ ਇਹ ਕੰਮ, ਜੇ ਮਤਲਬ ਹੋਰ ਕੋਈ DC ਸਾਹਿਬ ਹੁੰਦੇ ਜਾਂ ਕੋਈ ਹੋਰ ਹੁੰਦਾ, ਅਫਸਰਸ਼ਾਹੀ ਹੁੰਦੀ, ਤਾਂ ਉਹਨਾਂ ਨੇ ਮੈਨੂੰ ਲੱਗਦਾ 7 ਸਾਲ 6 ਮਹੀਨੇ ਵੋਟਾਂ ਵਾਟਾਂ ਤੱਕ ਹੋਰ ਲੰਘਾ ਦੇਣੇ ਸੀ। ਪਰ ਇੱਥੇ ਇਹਨਾਂ ਦਾ ਬਹੁਤ ਵੱਡਾ ਇੱਕ ਕਹਿ ਸਕਦੇ ਹਾਂ ਵੀ ਨਿੱਜੀ ਤੌਰ 'ਤੇ ਯੋਗਦਾਨ ਰਿਹਾ ਇਹਨਾਂ ਦਾ ਬਠਿੰਡਾ ਸ਼ਹਿਰ ਵਾਸਤੇ ਜੀ।
ਰਾਜਨੀਤਿਕ ਪਾਰਟੀਆਂ ਦੀ ਗੱਲ ਕੀਤੀ ਜਾਵੇ, ਕਾਫੀ ਸਰਕਾਰਾਂ ਗਈਆਂ ਤੇ ਆਈਆਂ ਵੀ ਆ, ਇਹਨਾਂ ਨੂੰ ਲੈ ਕੇ, ਰਿੰਗ ਰੋਡ ਨੂੰ ਲੈ ਕੇ ਜਾਂ ਘਰਾਂ ਨੂੰ ਲੈ ਕੇ ਹਮੇਸ਼ਾ ਵੋਟ ਪਰਸੈਂਟੇਜ ਨੂੰ ਹੀ ਦੇਖਿਆ ਜਾਂਦਾ ਰਿਹਾ, ਲੋਕਾਂ ਦੀ ਜਿਹੜੀ ਸਮੱਸਿਆ ਉਹਨੂੰ ਨਹੀਂ ਵੇਖਿਆ ਗਿਆ।
ਦੇਖੋ, ਗੱਲ ਇਹ ਆ ਬਈ ਜਦੋਂ ਕੋਈ ਮਸਲਾ ਹੁੰਦਾ ਉਹਦੇ ਉੱਤੇ ਨਿੱਜੀ ਜਿਹੜੀਆਂ ਸਿਆਸੀ ਪਾਰਟੀਆਂ, ਮੈਂ ਵੀ ਖੈਰ ਰਾਜਨੀਤਿਕ ਇੱਕ ਹੈਗਾ ਗਾ, ਮੈਂ ਵੀ ਉਸ ਜਮਾਤ ਦੇ ਵਿੱਚੋਂ ਆ, ਪਰ ਬਹੁਤ ਲੋਕਾਂ ਨੇ ਇੱਥੇ, ਕਿਉਂਕਿ ਇੱਥੇ ਕੀ ਹੁੰਦਾ ਸੀਗਾ, ਜੇ ਜਿਹਦੀ ਪਾਰਟੀ ਸਰਕਾਰ ਹੁੰਦੀ ਉਹ ਤਾਂ ਕਹਿੰਦਾ ਵੀ ਮੈਂ ਰੋਡ ਬਣਾਉਣ 'ਚ ਆ, ਦੂਜਾ ਆ ਕੇ ਧਰਨਾ ਲਾ ਲੈਂਦਾ ਸੀ ਆ ਕੇ ਵੀ ਨਹੀਂ ਨਹੀਂ ਦੂਜੀ ਪਾਰਟੀ ਕਰੀ ਜਾਂਦੀ ਆ। ਜੋ ਦੂਜੀ ਬਦਲ ਜਾਂਦੀ ਉਹ ਦੂਜੇ ਧਰਨਾ ਲਾ ਲੈਂਦੇ। ਹਾਲਾਂਕਿ ਇਹ ਰਾਜਨੀਤਿਕ ਪਾਰਟੀਆਂ ਦੇ ਰੋਟੀਆਂ ਹੀ ਸੇਕੀਆਂ ਸਿਆਸੀ, ਕਦੇ ਨੇ ਕਿਸੇ ਨੇ ਧਰਨਾ ਲਾਤਾ, ਕਈਆਂ 'ਚ ਮੈਂ ਵੀ ਸ਼ਾਮਲ ਹੋਇਆ ਗਾ। ਚਲੋ ਕਰਨਾ ਪੈਂਦਾ ਲੋਕਾਂ ਦੇ ਨਾਲ, ਲੋਕਾਂ ਦੇ ਇਨਸਾਫ ਵਾਸਤੇ। ਸਿਆਸਤਾਂ ਬਹੁਤ ਹੋਈਆਂ ਇਸ ਰੋਡ 'ਤੇ, ਪਰ ਅੰਤ ਭਲਾ ਸਭ ਭਲਾ। ਪਰ ਹੁਣ ਜਿਹਨੇ ਵੀ ਇਹਦਾ ਸਹਿਯੋਗ ਦਿੱਤਾ, ਕੋਈ ਵਿਰੋਧੀ ਪਾਰਟੀ ਦਾ ਚਾਹੇ ਕੋਈ ਸਾਡੀ ਪਾਰਟੀ ਦਾ, ਚਾਹੇ ਕੋਈ ਪ੍ਰਸ਼ਾਸਨ ਦਾ ਬੰਦਾ, ਇੱਕ ਬਹੁਤ ਵੱਡਾ ਕੰਮ ਕਰਤਾ ਜੀ ਇਹ।
ਬੱਸ ਸਟੈਂਡ ਨੂੰ ਲੈ ਕੇ ਵੀ ਚਰਚਾਵਾਂ ਚੱਲ ਰਹੀਆਂ। ਪਿਛਲੇ ਦਿਨੀ ਰਾਜਨੀਤਿਕ ਪਾਰਟੀਆਂ ਨਾਲ ਡਿਪਟੀ ਕਮਿਸ਼ਨਰ ਬਠਿੰਡਾ ਦੀ ਮੀਟਿੰਗ ਹੋਈ ਸੀ। ਇਹ ਵੀ ਇੱਕ ਬੜਾ ਵੱਡਾ ਵਿਵਾਦ ਬਣਿਆ ਹੋਇਆ। ਲੱਗਦਾ ਵੀ ਆਉਣ ਵਾਲੇ ਸਮੇਂ ਜਿਹੜੀ ਬੱਸ ਸਟੈਂਡ ਬਾਹਰ ਲਿਜਾਣ ਦੀ ਗੱਲ ਚੱਲੀ ਜਾ ਰਹੀ ਆ ਵੀ ਉਹ ਹੋ ਪਾਊਗਾ ਜਾਂ ਜਿਹੜਾ ਇਹ ਲਟਕਦਾ ਹੀ ਰਹੂਗਾ, ਜਾਂ ਇਹਦਾ ਕੀ ਹੋਣਾ ਚਾਹੀਦਾ?
ਸ਼ਹਿਰ ਦੇ ਵਿੱਚ ਬੱਸ ਸਟੈਂਡ ਦਾ ਮਸਲਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਹੁਣ ਆਹ 6-7 ਮਹੀਨਿਆਂ ਦਾ, ਸਾਲ ਕੁ ਦਾ ਜ਼ਿਆਦਾ ਭਖ ਗਿਆ। ਪਰ ਸ਼ਹਿਰ ਦਾ ਤਾਂ ਬੰਦਾ, ਅਸੀਂ ਤਾਂ ਨਾ ਤਾਂ ਕਦੇ ਧਰਨਾ ਲਾਏ ਬੱਸ ਸਟੈਂਡ ਬਾਹਰ ਕੱਢੋ, ਕਿਉਂਕਿ ਅਸੀਂ ਤਾਂ ਸ਼ਹਿਰ ਵਾਸੀਆਂ ਨੂੰ, ਸਾਨੂੰ ਤਾਂ ਇਹ ਆ ਵੀ ਚਲੋ ਜਿੰਨੀ ਕੁ ਟਰੈਫਿਕ ਦੀ ਸਮੱਸਿਆ ਸਾਨੂੰ ਆਉਂਦੀ, ਉਨੀ ਕੁ ਸਹੂਲਤ ਵੀ ਹੈਗੀ ਆ। ਸਾਰਾ ਕਾਲਜ, ਡਾਕਟਰ ਵੱਡੇ, ਕਚਹਿਰੀਆਂ, ਕੋਰਟ ਸਾਰੇ ਨਾਲ ਨੇ ਹੈਗੇ, ਸਾਨੂੰ ਉਹਦਾ ਫਾਇਦਾ ਹੀ ਬਹੁਤ ਆ ਬੱਸ ਸਟੈਂਡ ਦਾ। ਇਕੱਲੇ ਟਰੈਫਿਕ ਦਾ ਕਿੱਡੀ ਕੁ ਵੱਡੀ ਗੱਲ ਆ, ਸਾਰੇ ਸ਼ਹਿਰਾਂ 'ਚ ਟਰੈਫਿਕਾਂ ਦਾ ਮਸਲਾ ਹੱਲ ਆ। ਹੁਣ ਦਿੱਲੀ ਵਰਗੇ ਸ਼ਹਿਰ, ਲੁਧਿਆਣੇ ਵਰਗੇ ਸ਼ਹਿਰ, ਉਹਨਾਂ ਦਾ ਹੀ ਕਰਾਂਗੇ, ਟਰੈਫਿਕ ਤਾਂ ਨਾਲ ਚੱਲੂਗੀ ਚੱਲੂਗਾ। ਪਿਛਲੇ ਦਿਨੀ ਵਧੀਆ ਖੁਸ਼ੀ ਦੀ ਗੱਲ ਆ ਕਿ ਚਲੋ ਸਾਰਿਆਂ ਨੇ ਇੰਟਰਸਟ ਲਿੱਤਾ। ਸਾਡੇ ਵਿਧਾਇਕ ਸਾਹਿਬ ਸੀਗੇ, ਸਾਡੇ ਸਾਬਕਾ ਵਿਧਾਇਕ ਸੀ, ਸਾਡੇ ਕੁਝ ਰਾਜਨੀਤਿਕ ਪਾਰਟੀਆਂ ਦੇ ਪ੍ਰਧਾਨ ਸੀਗੇ। ਸੋ ਉੱਥੇ ਉਹਨਾਂ ਨੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਅਤੇ ਨਿੱਜੀ ਤੌਰ 'ਤੇ ਵੀ, ਚਲੋ ਮੈਨੂੰ ਵੀ ਲੋਕ ਕਹਿੰਦੇ ਆ, ਲੋਕਾਂ ਨੇ ਇਹ ਇਲਜ਼ਾਮ ਲਾਇਆ ਕਿ ਇਹ ਜਿਹੜੀ ਜਮਾਤ ਸੀ ਸਾਰੀ ਵਪਾਰਕ ਜਮਾਤ ਬਹਿ ਗਈ ਉੱਥੇ ਇਕੱਠੀ ਹੋ ਕੇ, ਵਪਾਰੀ ਬਹਿ ਗਏ। ਕਿਸੇ ਨੇ ਕਹਿ ਤਾ ਵੀ ਉੱਧਰ ਕਿਸੇ ਦੇ ਪਲਾਟ ਕੱਟਿਆ, ਕਿਸੇ ਦਾ ਕਲੋਨੀ ਆ, ਕਿਸੇ ਦਾ ਕੁਛ। ਲੋਕ ਕਹਿੰਦੇ ਆ, ਇਹ ਮੈਂ ਨਹੀਂ ਕਹਿੰਦਾ, ਲੋਕ ਕਹਿੰਦੇ ਆ ਵੀ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਗਾ ਬਈ ਲੋਕਾਂ ਦੀਆਂ ਭੂ ਮਾਫੀਆ ਦੇ ਕਹਿਣ 'ਤੇ ਹੀ ਅੱਡੇ ਨੂੰ ਬਾਹਰ ਕੀਤਾ ਜਾ ਰਿਹਾ। ਇਲਜ਼ਾਮ ਆ ਬਹੁਤ ਵੱਡਾ ਸ਼ਹਿਰ ਦੇ ਉੱਤੇ। ਸੋ ਮੇਰੀ ਸਾਰੇ ਰਾਜਨੀਤਿਕ ਪਾਰਟੀਆਂ ਨੂੰ, ਨੁਮਾਇੰਦਿਆਂ ਨੂੰ ਬੇਨਤੀ ਆ ਕਿ ਆਪਣੇ ਤੋਂ ਇਹ ਇਲਜ਼ਾਮ ਲਾਹੋ। ਇਸ ਵਾਸਤੇ ਤੁਸੀਂ ਸ਼ਹਿਰ ਵਾਸੀਆਂ ਤੋਂ, ਛੋਟੇ ਦੁਕਾਨਦਾਰਾਂ ਤੋਂ, ਉਹਨਾਂ ਤੋਂ ਰਾਏ ਲਓ ਜਿਹੜੇ ਨਿੱਕੇ ਦੁਕਾਨਦਾਰ ਹੈਗੇ। ਫਿਰ ਟਰੈਫਿਕ ਦੇਖੋ ਵੀ ਟਰੈਫਿਕ ਕਿੰਨਾ ਘਟੂਗਾ। ਇਕੱਲੀਆਂ ਬੱਸਾਂ ਦਾ ਟਰੈਫਿਕ ਤਾਂ ਘੱਟ ਜੂਗਾ, ਕਾਰਾਂ, ਗੱਡੀਆਂ, ਮੋਟਰਸਾਈਕਲਾਂ ਦਾ ਟਰੈਫਿਕ, ਉਹਦਾ ਕੀ ਹੱਲ ਕਰਾਂਗੇ? ਬੱਤੀਆਂ ਦੇ ਉੱਤੇ ਜ਼ਿਆਦਾਤਰ ਬੱਸਾਂ ਤਿੰਨ ਹੁੰਦੀਆਂ, 50 ਗੱਡੀਆਂ ਹੁੰਦੀਆਂ ਉੱਥੇ। ਹਨੂੰਮਾਨ ਚੌਂਕ ਦੇਖ ਲਓ, ਤਿੰਨ ਬੱਸਾਂ ਹੋਣਗੀਆਂ ਅਤੇ 50 ਗੱਡੀਆਂ ਹੁੰਦੀਆਂ। ਅਤੇ ਫਿਰ ਆਪਾਂ ਬੱਸ ਅੱਡੇ ਦਾ ਪ੍ਰੋਬਲਮ ਦੇਖੀਏ ਕਿ ਲੋਕਾਂ ਦੀ ਆਪਾਂ ਟਰੈਫਿਕ ਨੂੰ ਕਰਾਂਗੇ। ਇਸ ਕਰਕੇ ਇਹ ਸਮੱਸਿਆ ਦਾ ਹੱਲ ਵੀ ਸ਼ਹਿਰ ਵਾਸੀਆਂ ਦੇ ਮੁਤਾਬਕ ਹੀ ਹੋਣਾ ਚਾਹੀਦਾ।
ਇੱਕ ਹੋਰ ਵੀ ਸਮੱਸਿਆ ਆਪਾਂ ਦੇਖਿਆ, ਬਾਜ਼ਾਰ ਵਿੱਚ ਇਕੱਲਾ ਬੰਦਾ ਜਾਂਦਾ, ਲੋਕਲ ਹੁੰਦਾ, ਨੇੜਿਓਂ ਜਾਂਦਾ ਤੇ ਗੱਡੀ ਲਿਜਾ ਕੇ ਬਾਜ਼ਾਰ ਵਿੱਚ ਖੜ੍ਹੀ ਕਰ ਜਾਂਦਾ, ਪਾਰਕਿੰਗ 'ਚ ਨਹੀਂ ਲਾਉਂਦਾ, ਫਿਰ ਉੱਥੇ ਰੌਲਾ ਪਾਉਣ ਲੱਗ ਜਾਂਦਾ।
ਦੇਖੋ, ਇਹ ਤਾਂ ਜੀ ਹੁਣ ਆਹ ਬੰਦੇ ਦੀ ਨੈਤਿਕ ਜ਼ਿੰਮੇਵਾਰੀ ਬਣਦੀ ਹੈਗੀ। ਹੁਣ ਕਈ ਬੰਦੇ ਤਾਂ, ਹੁਣ ਇਕੱਲਾ ਬੰਦਾ ਜਿਹਨੇ ਸਿਗਰਟ ਪੀਣ ਜਾਣੀ ਆ ਬਾਈ ਜੀ, ਉਹ ਵੀ ਕਹੂ ਮੈਂ ਧੋਬੀ ਦਾ ਸਿਗਰਟ ਪੀ ਕੇ ਆਉਣਾ ਅਤੇ ਗੱਡੀ ਲੈ ਕੇ ਉਹ ਜਾਊਗਾ, ਹਾਲਾਂਕਿ ਮੋਟਰਸਾਈਕਲ 'ਤੇ ਵੀ ਜਾ ਸਕਦਾ। ਇਹ ਤਾਂ ਇੱਕ ਟਰੈਂਡ ਬਣਿਆ ਹੋਇਆ ਜੀ, ਥੋੜ੍ਹਾ ਜਿਹਾ ਟੌਰ ਬਣਿਆ ਹੋਇਆ। ਇਹਦਾ ਸਿਸਟਮ ਤਾਂ ਮੇਰੇ ਹਿਸਾਬ ਨਾਲ ਲੋਕ ਜੇ ਆਪ ਕੱਢਣਗੇ ਜੀ, ਚਲਾਨ ਕੱਟਾਂਗੇ ਫੇਰ ਰੌਲਾ ਪੈਂਦਾ, ਗੱਡੀ ਟੋਅ ਕਰਦੇ ਹਾਂ ਫੇਰ ਰੌਲਾ ਪੈਂਦਾ ਹੈਗਾ। ਕਿਸੇ ਵੀ ਤਰ੍ਹਾਂ ਦਾ ਉਹ ਕਰਾਂਗੇ ਇਸ ਤਰ੍ਹਾਂ ਦੀ ਕਾਰਵਾਈ ਨੋ ਪਾਰਕਿੰਗ ਦੇ ਵਿੱਚ ਜਾਂ ਇਹਦੇ ਵਾਸਤੇ ਤਾਂ ਲੋਕਾਂ ਨੂੰ ਆਪ ਦਾ ਉਹ ਕਰਨਾ ਚਾਹੀਦਾ ਆਪਦੇ ਸ਼ਹਿਰ ਵਾਸਤੇ, ਇੰਨੀ ਕੁ ਤਾਂ ਤਕਲੀਫ ਝੱਲਣੀ ਪਊ। ਬਾਕੀ ਕਿੱਡੀ ਕੁ ਵੱਡੀ ਗੱਲ ਆ ਜੀ, ਵਹੀਕਲ 'ਤੇ ਵੀ ਜਾ ਵੜਨਗੇ, ਟੂ ਵੀਲਰ 'ਤੇ ਜੀ।
ਇੱਕ ਚਰਚਾ ਇਹ ਵੀ ਚੱਲ ਰਹੀ ਆ ਵੀ ਜੇ ITI ਚੌਂਕ ਤੋਂ ਲਿਜਾ ਕੇ ਪੁਲ ਵੀ ਝੀਲਾਂ ਕੋਲੇ ਤਾਰਿਆ ਜਾ ਸਕਦਾ, ਕੀ ਲੱਗਦਾ ਉਹ ਠੀਕ ਹੋਊਗਾ?
ਬਿਲਕੁਲ ਜੀ, ਲੁਧਿਆਣੇ ਵਰਗੇ ਸ਼ਹਿਰਾਂ 'ਚ, ਦਿੱਲੀ ਵਰਗੇ ਸ਼ਹਿਰਾਂ 'ਚ ਤਾਂ ਬਣੇ ਹੋਏ ਆ। ਹੁਣ ਇੱਕ ਤਾਂ ਆਪਾਂ ਬਠਿੰਡੇ ਦਾ ਬੱਸ ਸਟੈਂਡ ਬਾਹਰ ਕਰ ਲਾਂਗੇ, ਹੋਰ ਸ਼ਹਿਰਾਂ ਦਾ ਕੀ ਕਰਾਂਗੇ? ਦੂਜੀ ਗੱਲ, ਇੱਕ ਗੱਲ ਧਿਆਨ ਹੋਣੀ ਚਾਹੀਦੀ ਆ ਵੀ ਕਈ ਸ਼ਹਿਰਾਂ ਦੇ ਵਿੱਚ ਬੱਸ ਸਟੈਂਡ ਬਾਹਰ ਬਣੇ ਹੋਏ ਆ, ਪਹਿਲਾਂ ਸਰਵੇ ਕਰਨ ਵੀ ਉੱਥੇ ਬੱਸ ਸਟੈਂਡ ਬਾਹਰ ਜਾਣ ਦੇ ਨਾਲ ਕੋਈ ਫਾਇਦਾ ਹੋਇਆ ਕਿ ਨੁਕਸਾਨ। ਹੁਣ ਪਟਿਆਲਾ ਬੱਸ ਸਟੈਂਡ ਸੀਗਾ, ਬਾਈਪਾਸ ਦੇ ਬਿਲਕੁਲ ਉੱਪਰ ਸੀ ਉਹ, ਹਾਈਵੇ ਦੇ, ਕੋਈ ਬਾਹਲਾ ਕੋਈ ਅੰਦਰ ਬਾਜ਼ਾਰ ਵਿੱਚ ਜਾ ਕੇ ਸੀ। ਇਹ ਵੀ ਹਾਈਵੇ ਦੇ ਉੱਪਰ ਹੀ ਆ। ਇਹ ਚਲੋ ਰਿੰਗ ਰੋਡ ਬਾਹਰ ਦੀ ਕਰਤਾ ਵੱਖਰੀ ਗੱਲ ਆ, ਅਸਲ ਵਿੱਚ ਪੁਰਾਣੇ ਹਾਈਵੇ ਤਾਂ ਇਹੀ ਆ ਨਾ ਜੀ, ਉਹ ਤਾਂ ਰਿੰਗ ਰੋਡ ਦਾ ਨਾਮ ਦੇ ਤਾਂ ਪੁਰਾਣੇ ਹਾਈਵੇ ਇਹ ਹੈਗੇ। ਅਤੇ ਉਹਦੇ ਵਿੱਚ ਦੇਖਣਾ, ਗੁਰੂ ਉੱਥੋਂ ਦੀ ਗੱਲ ਕਰਦਾ ਮੈਂ ਆਪਣੇ ਪਟਿਆਲਾ ਦੀ, ਦੁੱਖ ਨਿਵਾਰਨ ਸਾਹਿਬ ਨਾਲ ਸੀ ਉੱਥੇ, ਹੋਰ ਸਾਰਾ ਕਚਹਿਰੀਆਂ ਕਚੂਰੀਆਂ ਨਾਲ ਸੀਗੀਆਂ, ਚੱਕ ਕੇ ਬਾਹਰ ਮਾਰਿਆ ਜੀ। ਉੱਥੇ ਵੀ ਦਿੱਕਤ ਤੁਸੀਂ ਦੇਖੋ, ਟਰੈਫਿਕ ਉਵੇਂ ਦੇ ਉਵੇਂ ਸੇਮ ਉੱਥੇ ਲੱਗਣ ਲੱਗ ਗਈ ਹੋਊਗੀ। ਬਾਹਲਾ ਫਾਇਦਾ ਉਹਦੇ ਨਾਲ ਹੋਇਆ ਨਹੀਂ ਮੇਰੇ ਹਿਸਾਬ ਨਾਲ ਤਾਂ, ਅਗਲੀਆਂ ਬੱਸਾਂ ਖੜ੍ਹਨ ਲੱਗ ਗਈਆਂ ਉੱਥੇ, ਪਰ ਨੁਕਸਾਨ ਬਹੁਤ ਹੋਇਆ ਉੱਥੇ, ਫਾਇਦਾ ਤਾਂ ਮੈਨੂੰ ਲੱਗਦਾ ਨਹੀਂ ਵੀ।
ਇਹ ਹੁਣ ਰਿੰਗ ਰੋਡ ਚੱਲਣ ਨਾਲ ਕਿੰਨਾ ਕੁ ਲੋਕਾਂ ਨੂੰ ਫਾਇਦਾ ਹੋਊਗਾ?
ਸਭ ਤੋਂ ਵੱਡਾ ਫਾਇਦਾ ਤਾਂ ਜਿਹੜੇ ਬੰਦੇ ਨੇ ਚੰਡੀਗੜ੍ਹੋਂ, ਪਟਿਆਲਿਓਂ, ਬਰਨਾਲਿਓਂ ਆਉਣਾ ਅਤੇ ਉਹਨੇ ਡੱਬਵਾਲੀ ਜਾਣਾ ਜਾਂ ਮਾਨਸਾ ਜਾਣਾ, ਇੱਧਰ ਕਿਤੇ ਜਾਣਾ, ਏਮਜ਼ ਜਾਣਾ, ਬਾਹਰੋਂ ਬਾਹਰ ਹੋ ਜਾਊਗਾ, ਉਹਨੂੰ ਬਠਿੰਡੇ 'ਚ ਵੜਨ ਦੀ ਲੋੜ ਨਹੀਂ। ਇਹਦੇ ਕੋਈ ਲਾਈਨ ਨਹੀਂ, ਕੋਈ ਕਰੋਸਿੰਗ ਨਹੀਂ ਹੈਗੀ, ਕਿਉਂਕਿ ਨਾਲ ਇੱਧਰ ਕੈਂਟ ਆ ਗਿਆ ਨਾ, ਕਰੋਸਿੰਗ ਹੈ ਨਹੀਂ ਇਸ 'ਤੇ ਕੋਈ। ਇੱਧਰ ਕੈਂਟ ਆ ਗਈ, ਕੈਂਟ 'ਚੋਂ ਕੋਈ ਬਾਹਲਾ ਟਰੈਫਿਕ ਨਹੀਂ ਆਉਂਦਾ ਹੈਗਾ। ਦੂਜੀ ਗੱਲ, ਜਿਹੜਾ ਆਪਾਂ TV tower ਤੋਂ ਥੱਲੇ ਪੁਲ ਉਤਰਦੇ ਆਂਗੇ, ਇੱਧਰੋਂ ਮਾਨਸਾ ਵਾਲੇ ਬਠਿੰਡੇ ਵਾਲੇ ਪਾਸੇ ਉਤਰਦੇ ਹਾਂ ਸਰਕਾਰੀ ਹਸਪਤਾਲ ਕੋਲੇ, ਉੱਥੇ ਟਰੈਫਿਕ ਜਾਮ ਹੀ ਰਹੇ 24 ਘੰਟੇ, ਕਿਉਂਕਿ ਕਿਸੇ ਨੇ ਇੱਧਰ ਮੁੜਨਾ ਹੁੰਦਾ ਸੀ, ਕਿਸੇ ਨੇ ਕਾਲੀ ਮਾਤਾ ਮੰਦਰ ਤੋਂ ਬੈਕ ਸਾਈਡ 'ਤੇ ਕੋਈ ਮਾਡਲ ਟਾਊਨ ਫੇਸ 1 ਨੂੰ ਆਉਂਦਾ ਸੀਗਾ, ਉੱਥੇ ਸਾਰਾ ਟਰੈਫਿਕ ਸੀਗਾ। ਸਕੂਲ ਵੈਨਾਂ ਦਾ ਬੁਰਾ ਹਾਲ ਸੀ ਉੱਥੇ, ਇੱਕ ਸ਼ਾਮ ਦੋ ਤਿੰਨ ਸਕੂਲ ਹੈਗੇ ਉੱਥੇ ਪ੍ਰਾਈਵੇਟ, ਉਹਨਾਂ ਕਰਕੇ, ਸਰਕਾਰੀ ਹਸਪਤਾਲਾਂ ਕਰਕੇ, ਐਂਬੂਲੈਂਸਾਂ ਕਰਕੇ, ਬਾਕੀ ਮੰਡੀ ਦਾ ਉੱਥੇ ਸਾਰੀ ਆਵਾਜਾਈ ਰਹਿੰਦੇ, ਨਾਲ ਦਾਣਾ ਮੰਡੀ ਆ, ਉਹ ਸਾਰੀ ਸਮੱਸਿਆ ਜਿਹੜੀ ਹੱਲ ਹੋ ਜਾਣੀ ਆ। ਮੰਨ ਕੇ ਚਲੋ ਵੀ 40-45% ਤਾਂ ਅੱਜ ਤੋਂ ਹੀ ਹੱਲ ਹੋ ਗਈ ਸਮੱਸਿਆ ਜਿਹੜੀ ਹੈਗੀ ਆ ਟਰੈਫਿਕ ਦੀ ਸ਼ਹਿਰ ਦੇ ਵਿੱਚੋਂ।
ਹੋਰ ਵੀ ਨੇ ਸਾਡੇ ਨਾਲ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਸਿੰਘ ਜੀ।
ਅਮਨਦੀਪ ਸਿੰਘ ਜੀ, ਬੜੀ ਖੁਸ਼ੀ ਦੀ ਖਬਰ ਆ ਸ਼ਹਿਰ ਵਾਸੀਆਂ ਲਈ, ਰਿੰਗ ਰੋਡ ਚਾਲੂ ਹੋਇਆ।
ਬਹੁਤ ਸਹਾਇਤਾ ਮਿਲਣੀ ਹੈ ਇਹ ਚੀਜ਼ ਨਾਲ ਜੀ। ਜਿਵੇਂ ਮੰਨ ਲਓ ਆਪਾਂ ਮਾਨਸਾ ਪੁਲ ਉਤਰਦੇ ਹਾਂ ਜੀ, ਉਤਰਨ ਸਾਰ ਹੀ ਸਿਵਲ ਹਸਪਤਾਲ ਹੈ, ਬੜੀ ਪ੍ਰੋਬਲਮ ਆਉਂਦੀ ਸੀ ਉੱਥੇ ਐਂਬੂਲੈਂਸਾਂ ਨੂੰ। ਆਮ ਨਾਲ ਹੀ ਸਕੂਲ ਆ ਗਏ, ਦੋ ਸਕੂਲ ਆ ਗਿਆ, ਇਸ ਤਰ੍ਹਾਂ ਬੜੀ ਬੱਚਿਆਂ ਨੂੰ ਬੜੀ ਪ੍ਰੋਬਲਮ ਆਉਂਦੀ ਸੀ। ਇਹ ਚੀਜ਼ ਨਾਲ ਬੜਾ ਨਿਜਾਤ ਮਿਲੂਗੀ ਸ਼ਹਿਰ ਨੂੰ।
ਇੱਕ ਬੱਸ ਸਟੈਂਡ ਨੂੰ ਲੈ ਕੇ ਵੀ ਗੱਲਬਾਤ ਚੱਲ ਰਹੀ ਆ, ਤੁਸੀਂ ਕਿਵੇਂ ਦੇਖਦੇ ਹੋ? ਪਿਛਲੇ ਦਿਨੇ ਮੀਟਿੰਗ ਵੀ ਹੋਈ ਸੀ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਰਾਜਨੀਤਿਕ ਲੀਡਰਾਂ ਦੀ।
ਸਰ, ਅਸੀਂ ਤਾਂ ਇਹ ਸੋਚਦੇ ਹਾਂ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜੇ ਉਹ ਆਹ ਰਿੰਗ ਰੋਡ ਨਿਕਲ ਗਿਆ, ਬੱਸ ਸਟੈਂਡ ਬਾਹਰ ਲਿਆਉਣ ਦੀ ਜ਼ਰੂਰਤ ਹੀ ਨਹੀਂ ਪੈਣੀ। ਜਦੋਂ ਮੇਨ ਟਰੈਫਿਕ, ਹੈਵੀ ਟਰੈਫਿਕ ਤੋਂ ਬਾਹਰ ਨਿਕਲ ਹੀ ਜਾਣਾ, ਉਹਦੇ ਸਾਡੀ ਸੋਚ ਮੁਤਾਬਕ ਵੀ ਬੱਸ ਸਟੈਂਡ ਉੱਥੇ ਹੀ ਰਹਿਣਾ ਚਾਹੀਦਾ।
ਇੱਕ ਨਹੀਂ, ਜਿਵੇਂ ਰਾਜਨੀਤਿਕ ਲੀਡਰਾਂ ਨੇ ਬਹੁ ਗਿਣਤੀ ਨੇ ਸਹਿਮਤੀ ਜਤਾ ਦਿੱਤੀ ਵੀ ਜੋ ਸਰਕਾਰ ਕਰ ਰਹੀ ਆ ਜਾਂ ਜਿਸ ਤਰ੍ਹਾਂ ਨਾਲ ਠੀਕ ਆ, ਪਰ ਜਦੋਂ ਲੋਕਾਂ ਨਾਲ ਗੱਲਬਾਤ ਕਰਦੇ ਆ ਉਹ ਇਤਰਾਜ਼ ਜਤਾਉਂਦੇ, ਲੱਗਦਾ ਵੀ ਆਮ ਲੋਕਾਂ ਤੋਂ ਵੀ ਪੁੱਛਣਾ ਚਾਹੀਦਾ।
ਹਾਂ ਜ਼ਰੂਰ ਜੀ, ਜਿੱਥੋਂ ਲੋਕਲ ਮੇਨ ਬਾਜ਼ਾਰ ਦੇਖਣਾ ਚਾਹੀਦਾ ਹੈ, ਬੱਸ ਸਟੈਂਡ ਮੇਨ ਹੈ, ਉਹਦੇ ਗੋਲ ਘੇਰਨਾ ਕਿਲੋ 2 ਕਿਲੋਮੀਟਰ ਦੇ ਏਰੀਏ 'ਚ ਸਾਰਾ ਮੰਨ ਲਓ ਕਚਹਿਰੀਆਂ ਆ ਗਈਆਂ, ਸਿਵਲ ਹਸਪਤਾਲ ਆ ਗਿਆ, ਦਾਣਾ ਮੰਡੀ ਆ ਗਈ, ਸਬਜ਼ੀ ਮੰਡੀ ਆ ਗਈ, ਟੋਟਲੀ ਆਪਣਾ ਸਿਸਟਮ ਉੱਥੇ ਹੈ। ਨਗਰ ਨਿਗਮ ਜਾਣਾ ਤਾਂ ਨੇੜੇ ਹੈ, ਕਿਸੇ ਨੂੰ ਕੋਈ ਵੀ ਕੰਮ ਪੈਂਦਾ, ਆਮ ਪਬਲਿਕ ਨੇ ਤਾਂ ਬੱਸ ਸਟੈਂਡ ਹੀ ਆਉਣਾ ਨਾ। ਰਾਜਨੀਤਿਕ ਲੋਕਾਂ ਕੋਲ ਤਾਂ ਵੱਡੀਆਂ ਗੱਡੀਆਂ, ਉਹ ਤਾਂ ਜਿੱਥੇ ਵੀ ਜਾ ਸਕਦੇ ਆ।
ਇਹ ਆਮ ਪਬਲਿਕ ਤੋਂ ਹੀ ਰਾਏ ਲੈ ਕੇ ਕਰਨਾ ਚਾਹੀਦਾ।
ਇੱਕ ਜਿਹੜੀ ਨੈਤਿਕ ਜ਼ਿੰਮੇਵਾਰੀ ਆਮ ਇਨਸਾਨ ਦੀ, ਲੱਗਦਾ ਨਹੀਂ ਆਪਾਂ ਵੀ ਦੇਖਦੇ ਹਾਂ ਲਾਈਟਾਂ ਦੇ ਵੇਖ ਲਓ ਜਾਂ ਹੋਰ ਕਿਤੇ ਹੈਲਮਟ ਨੂੰ ਲੈ ਕੇ ਦੇਖ ਲਓ ਜਾਂ ਵੱਖ-ਵੱਖ ਕਾਨੂੰਨਾਂ ਨੂੰ ਲੈ ਕੇ, ਇਸੇ ਤਰ੍ਹਾਂ ਜਿਹੜੀ ਗੱਡੀਆਂ ਨੂੰ ਲੈ ਕੇ ਵੀ ਬਾਜ਼ਾਰ 'ਚ ਬਿਨਾਂ ਲੋੜੀ ਜਿਹੜੀਆਂ ਗੱਡੀਆਂ ਬਾਜ਼ਾਰਾਂ ਦੇ ਵਿੱਚ ਲੈ ਕੇ ਜਾਂਦੇ ਹਾਂ, ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਆਪ ਵੀ ਸਮਝਣੀ ਚਾਹੀਦੀ ਹੈ।
ਸਮਝਣੀ ਚਾਹੀਦੀ ਹੈ ਜ਼ਰੂਰ, ਇਹ ਬਿਲਕੁਲ ਵਧੀਆ ਤੁਹਾਡਾ ਮੁੱਦਾ ਹੈ। ਹਰੇਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਫਿਰ ਜੇ ਮੰਨ ਲਓ ਕੋਈ ਗੱਡੀ ਲਾਉਂਦਾ, ਹੁਣ ਆਪਾਂ ਜਾਂਦੇ ਪਹਿਲਾਂ ਦੇਖੋ ਕੋਈ ਵੀ ਕੰਮ ਕਰਦੇ ਹਾਂ ਉਹਦੀ ਪਹਿਲਾਂ ਥੋੜ੍ਹੀ ਜਿਹੀ ਤਕਲੀਫ ਤਾਂ ਆਊਗੀ। ਟੋਅ ਵਾਲਾ ਕੰਮ ਚੱਲਿਆ ਸੀ, ਚਲੋ ਹੋ ਸਕਦਾ ਉਹਨਾਂ ਦੀਆਂ ਗਲਤੀਆਂ ਹੋਣ, ਪਰ ਕੁਛ ਹੱਦ ਤੱਕ ਧੋਬੀ ਬਾਜ਼ਾਰ 'ਚ ਫਾਇਦਾ ਸੀ। ਹੁਣ ਦੇਖੋ ਜਾ ਕੇ ਕੀ ਹਾਲ ਹੈ, ਬੰਦ ਕੀਤਾ ਕੰਮ।
ਜੇ ਉਹ ਐਡੀ ਵੱਡੀ ਗੱਡੀ ਲੈ ਕੇ ਜਾਂਦਾ, ਇੰਨੀ ਮਹਿੰਗੀ ਲੈ ਕੇ ਜਾਂਦਾ, ਪੈਟਰੋਲ ਵੀ ਇੰਨਾ ਮਹਿੰਗਾ ਫੂਕਦਾ, ਲੱਗਦਾ ਵੀ ਜਿਹੜੇ ਚਾਰਜ ਆ ਪਾਰਕਿੰਗ ਦੇ ਇਹ ਲੈ ਲੈਣੇ ਚਾਹੀਦੇ ਆ?
ਚਾਹੀਦੇ ਜੀ, ਹੱਕ ਬਣਦਾ, ਕਿਉਂਕਿ ਬਿਨਾਂ ਵਜ੍ਹਾ ਹੀ ਲਿਆ ਰਹੇ ਲੋਕ ਗੱਡੀਆਂ। ਬਾਜ਼ਾਰ 'ਚ ਗੱਡੀ ਦਾ ਕੋਈ ਕੰਮ ਨਹੀਂ। ਦੇਖਦੇ ਹਾਂ ਆਪਾਂ, ਮੰਨ ਲਓ ਬੱਸ ਸਟੈਂਡ ਵਾਲੀ ਗਲੀ ਲਾ ਲਓ, ਰੋਜ਼ ਲੰਘਦੇ ਹਾਂ, ਕੀ ਹਾਲ ਹੈ, ਲੋਕ ਉਹ 'ਚ ਵੀ ਗੱਡੀਆਂ ਪਾ ਲੈਂਦੇ ਆ।
ਸੋ ਇਹ ਰਿੰਗ ਰੋਡ ਜਿਹੜਾ ਅੱਜ ਚਾਲੂ ਹੋਇਆ, ਜਿਸ ਨਾਲ ਸ਼ਹਿਰ ਵਾਸੀਆਂ ਵਿੱਚ ਖੁਸ਼ੀ ਦੀ ਲਹਿਰ ਆ। ਸੋਸ਼ਲ ਮੀਡੀਆ ਤੇ ਕਾਫੀ ਇਸ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ। ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਬਠਿੰਡਾ ਦਾ ਵੀ ਧੰਨਵਾਦ ਕੀਤਾ ਗਿਆ। ਭਾਵੇਂ ਰਾਜਨੀਤਿਕ ਪਾਰਟੀਆਂ ਵੱਲੋਂ ਇਸ ਰਿੰਗ ਰੋਡ ਨੂੰ ਲੈ ਕੇ ਬੜੀ ਰਾਜਨੀਤੀ ਕੀ ਆ, ਪਾਰਟੀਆਂ ਆਈਆਂ ਵੀ, ਜੇ ਆਪਾਂ ਰਾਜਨੀਤਿਕ ਪਾਰਟੀ ਸੱਤਾ 'ਚ ਵੀ ਆਈਆਂ ਤੇ ਚਲੀਆਂ ਵੀ ਗਈਆਂ, ਪਰ ਇਸ ਰਿੰਗ ਰੋਡ ਵਿੱਚ ਰਾਜਨੀਤੀ ਵੀ ਹੁੰਦੀ ਰਹੀ ਹੈ, ਕਿਉਂਕਿ ਜਿਹੜਾ ਸੱਤਾ ਤੋਂ ਬਾਹਰ ਹੁੰਦਾ ਸੀ ਉਹ ਲੋਕਾਂ ਨਾਲ ਧਰਨਾ ਲਾਉਣ ਲੱਗ ਜਾਂਦਾ ਸੀ। ਤੇ ਹੁਣ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਦੀ ਗੱਲ ਕੀਤੀ ਗਈ ਉਹਨਾਂ ਵੱਲੋਂ। ਉਹਨਾਂ ਨੇ ਕਿਹਾ ਵਿਸ਼ੇਸ਼ ਨਿੱਜੀ ਤੌਰ ਤੇ ਉਹਨਾਂ ਵੱਲੋਂ ਇੰਟਰਸਟ ਲੈ ਕੇ ਇੱਥੇ ਜਿਹੜੇ ਸਾਰੇ ਮਸਲੇ ਸੀ ਉਹਨਾਂ ਨੂੰ ਸੁਲਝਾ ਕੇ ਤੇ ਰਿੰਗ ਰੋਡ ਨੂੰ ਚਾਲੂ ਕੀਤਾ ਗਿਆ। ਕੱਲ੍ਹ ਡਿਪਟੀ ਕਮਿਸ਼ਨਰ ਬਠਿੰਡਾ ਵੱਲੋਂ ਹੋਰ ਵੀ ਜਗ੍ਹਾ ਤੇ ਜਿਹੜੇ ਵੱਖ-ਵੱਖ ਜਗ੍ਹਾ ਦਾ ਮੁਆਇਨਾ ਕੀਤਾ, ਹੋਰ ਵੀ ਰਿੰਗ ਰੋਡ ਬਣਾਉਣ ਦੀਆਂ ਜਿਹੜੀਆਂ ਸੰਭਾਵਨਾਵਾਂ ਵਧੀਆਂ ਹੋਈਆਂ। ਭਾਵੇਂ ਕਿ ਅਧਿਕਾਰਕ ਤੌਰ ਤੇ ਕਿਸੇ ਨੇ ਵੀ ਪੁਸ਼ਟੀ ਨਹੀਂ ਕੀਤੀ, ਪਰ ਕਾਫੀ ਜਗ੍ਹਾ ਤੇ ਜਾ ਕੇ ਦੇਖਿਆ ਜਿਹੜੀ ਸ਼ਹਿਰ ਦੀ ਵੱਡੀ ਜਿਹੜੀ ਟ੍ਰੈਫਿਕ ਸਮੱਸਿਆ ਆ ਰਹੀ ਆ, ਉਹ ਆਉਣ ਵਾਲੇ ਦਿਨਾਂ 'ਚ ਹੱਲ ਹੋ ਸਕਦੀ ਆ ਤੇ ਨਾਲ ਜਿਹੜੀ ਰਿੰਗ ਰੋਡ ਆ ਇਸ ਨਾਲ ਵੀ ਜਿਹੜੀ ਬਹੁਤ ਵੱਡੀ ਰਾਹਤ ਮਿਲੀ ਆ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।